ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਫੜੇ ਹੋਏ ਮੁਲਜ਼ਮ ਗ੍ਰਿਫਤਾਰ ਕਰੋ। ਫੜੇ ਹੋਏ ਮੁਲਜ਼ਮ ਗ੍ਰਿਫਤਾਰ ਕਰਾ ਕੇ ਰਹਾਂਗੇ। ਲੋਕ ਏਕਤਾ ਜਿੰਦਾਬਾਦ। ਪੰਜਾਬ ਪੁਲਿਸ ਮੁਰਦਾਬਾਦ। ਪੰਜਾਬ ਪੁਲਿਸ ਮੁਰਦਾਬਾਦ। ਸੜੇ ਹੋਏ ਬੰਦੇ ਗ੍ਰਿਫਤਾਰ ਕਰਾ ਕੇ ਰਹਾਂਗੇ। ਛੱਡੇ ਹੋਏ ਬੰਦੇ ਗ੍ਰਿਫਤਾਰ ਕਰਾ ਕੇ ਰਹਾਂਗੇ। ਲੋਕ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਭਰਾਤਰੀ ਜਥੇਬੰਦੀਆਂ ਦਾ ਏਕਾ ਜਿੰਦਾਬਾਦ।
ਜੀ, ਕੀ ਮਸਲਾ ਹੈਗਾ ਜਿਹੜੇ ਮਸਲੇ ਤੇ ਹੁਣ ਧਰਨਾ ਲੱਗਿਆ?
ਮੇਰਾ ਨਾਮ ਦਰਸ਼ਨ ਸਿੰਘ ਚੀਮਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜੀ। ਇਹ ਲੰਮੇ ਸਮੇਂ ਤੋਂ ਲੈ ਕੇ ਉੱਗੋ ਤੇ ਜਗਜੀਤਪੁਰੇ ਦੇ ਵਿੱਚ ਪੈਲੀ ਆ। ਇਹ ਲੋਕਾਂ ਦੀ ਪੈਲੀ ਆ, ਦੋ ਪਿੰਡਾਂ ਦੀ ਪੈਲੀ ਆ ਇਹ। ਇਹਨਾਂ ਦਾ ਲੰਮੇ ਚਿਰ ਤੋਂ ਲੈ ਕੇ ਇਹਨਾਂ ਦੇ ਨਾਂ ਇੰਤਕਾਲ ਆ। ਇਹ ਲੰਮੇ ਚਿਰ ਤੋਂ ਲੈ ਕੇ ਰੌਲਾ ਚੱਲ ਰਿਹਾ ਸੀ। ਰੌਲੇ ਦੇ ਵਿੱਚ ਇਹਨਾਂ ਦੀ ਜਿੱਤ ਹੋਈ ਆ, ਊਂ ਵੀ ਇਹਨਾਂ ਕੋਲ ਇੰਤਕਾਲ ਆ, ਸਾਰਾ ਕੁਝ ਹੈਗਾ ਗਾ। ਇਹ ਆਪਦੀ ਜ਼ਮੀਨ ਦੇ ਵਿੱਚ ਕੋਈ ਦਰਖਤ ਵੱਢ ਰਹੇ ਸੀ, ਚਾਹੇ ਵਾਹ ਰਹੇ ਸੀ, ਅਣਪਛਾਤੇ ਬੰਦੇ ਆਏ ਉੱਥੇ, ਇਹਨਾਂ ਦੇ ਵਾਹਣ ਦੇ ਵਿੱਚ ਕਿੰਤੂ ਪਰੰਤੂ ਕਰਨ ਲੱਗ ਗਏ। ਕੋਲੇ ਉਹਨਾਂ ਦੇ ਅਸਲਾ ਸੀਗਾ। ਜਦੋਂ ਆਪ ਵੀ ਜੀ ਇਹ ਮਾੜਾ ਮੋਟਾ ਕੋਈ ਹੱਥੋਂ ਪਾਈ ਹੋਏ, ਇੰਨੇ ਇਹਨਾਂ ਨੇ ਉਹ ਬੰਦੇ ਪੁਲਿਸ ਨੂੰ ਫੜਾਤੇ। ਪੁਲਿਸ ਦਾ ਕੰਮ ਆ ਲੋਕਾਂ ਦੀ ਰਾਖੀ ਕਰਨੀ। ਪੁਲਿਸ ਨੂੰ ਜਦੋਂ ਬੰਦੇ ਫੜਾਤੇ, ਪੁਲਿਸ ਵਾਲੇ ਕਹਿੰਦੇ ਵੀ ਤੁਸੀਂ ਥਾਣੇ ਆ ਜਿਓ, ਵੀ ਅਸੀਂ ਥਾਣੇ ਬੰਦੇ ਲੈ ਕੇ ਚੱਲਦੇ ਹਾਂ। ਉਹ ਪੁਲਿਸ ਵਾਲਿਆਂ ਨੇ ਕੀ ਕਰਿਆ, ਪੁਲ ਦੇ ਥੱਲੇ ਨਾਕਾ ਲੱਗਿਆ ਵਾ ਸੀ, ਕੈਂਚੀਆਂ ਲੰਘਾ ਕੇ ਬੰਦੇ ਛੱਡਤੇ। ਇਹ ਆਪਣੇ ਬੰਦੇ ਥਾਣੇ ਆ ਗਏ। ਜਦੋਂ ਆ ਕੇ ਥਾਣੇ ਦੇਖਿਆ, ਇਹਨਾਂ ਦਾ ਪਤਾ ਹੀ ਨਹੀਂ ਲੱਗਿਆ ਕਿਹੜੇ ਵੇਲੇ ਬੰਦੇ ਛੱਡੇ। ਅੱਜ ਤਾਂ ਭਰਾਵੋ ਦਿਨ ਸੀਗਾ, ਕੱਲ੍ਹ ਨੂੰ ਰਾਤ ਬਰਾਤੇ ਆ ਕੇ ਸਾਡੇ ਬੰਦਿਆਂ ਤੇ ਗੋਲੀ ਮਾਰ ਜਾਣ। ਜਿਹੜਾ ਭਗਵੰਤ ਮਾਨ ਰੋਜ਼ ਟੀਵੀ ਤੇ ਕਹਿੰਦਾ ਵੀ ਜੇ ਕੋਈ ਗੁੰਡੇ ਆ, ਬਾਹਰਲੇ ਅਨਸਰ ਆ, ਕੋਈ ਵੀ ਅਣਪਛਾਤੇ ਆ, ਵੀ ਸਾਨੂੰ ਦੱਸੋ, ਸਾਡੀ ਪੁਲਿਸ ਨੂੰ ਦੱਸੋ। ਉਸ ਕਰਕੇ ਪੁਲਿਸ ਨੂੰ ਅਸੀਂ ਬੰਦੇ ਫੜਾਏ ਸੀ। ਪੁਲਿਸ ਨੇ ਬੰਦੇ ਉਹ ਛੱਡਤੇ। ਪੁਲਿਸ ਨੇ ਚਾਹੇ ਕਿਵੇਂ ਵੀ ਛੱਡਤੇ, ਉਹ ਪੁਲਿਸ ਨੂੰ ਪਤਾ। ਸਾਡਾ ਇੱਥੇ ਮੋਰਚਾ ਲੱਗਿਆ ਵਾ, ਜਿੰਨਾ ਚਿਰ ਉਹ ਬੰਦਿਆਂ ਨੂੰ ਗ੍ਰਿਫਤਾਰ ਨਹੀਂ ਕਰਦੇ, ਕੋਈ ਗੱਲਬਾਤ ਦਾ ਪਤਾ ਨਹੀਂ ਲੱਗਦਾ, ਓਨਾ ਚਿਰ ਸਾਡਾ ਮੋਰਚਾ ਹੀ ਜਾਰੀ ਰਹੂ।